ਹਾਂਜੀ ਦੋਸਤੋ, ਆ ਹੁਣੀ ਹੁਣੀ ਤਾਜ਼ੀ ਘਟਨਾ ਘਟੀ ਆ। ਸੰਗਰੂਰ ਨੂੰ ਜਦੋਂ ਜਾਂਦੇ ਆ ਬਰਨਾਲੇ ਤੋਂ, ਟਾਇਰ ਪਾੜ ਗਿਆ ਗੱਡੀ ਦਾ, ਆ ਦੇਖ ਸਕਦੇ ਹੋ। ਵੀਰ ਬਣ ਕੇ ਗੱਡੀ ਹੌਲੀ ਚਲਾਇਆ ਕਰੋ। ਇੰਨਾ ਕੁ ਸ਼ੁਕਰ ਕਿ ਗੱਡੀ ਹੌਲੀ ਸੀ, ਜਿਹਦੇ ਕਰਕੇ ਕੋਈ ਵੱਡੀ ਦੁਰਘਟਨਾ ਹੋਣੋਂ ਬਚ ਗਈ। ਆਹ ਦੇਖ ਸਕਦੇ ਹੋ ਟਾਇਰ ਪਾੜਿਆ ਪਿਆ, ਦੇਖੋ ਇਹਦੇ ਨਾਲ ਟਕਰਾ ਗਈ। ਸੋ ਬੇਨਤੀ ਆ ਵੀਰੇ ਯਾਰ, ਘਰੇ ਹਨਾ ਸਾਰਿਆਂ ਦੇ ਆਪਣੇ ਯਾਰ ਆਪਣੀ ਫੈਮਿਲੀ ਇੰਤਜ਼ਾਰ ਕਰਦੀ ਆ। ਦੇਖ ਸਕਦੇ ਹੋ ਕੀ ਹਾਲਤ ਆ ਗੱਡੀ ਦੀ। ਤੇ ਬਾਈ ਬਣ ਕੇ ਗੱਡੀ ਡਰਾਈਵ ਸਲੋ ਕਰਿਆ ਕਰੋ। ਟਾਇਰ ਪਾਟਣ ਦੇ ਕਾਰਨ ਜਿਹੜੀ ਇਹ ਘਟਨਾ ਘਟੀ ਆ, ਦੇਖ ਸਕਦੇ ਹੋ ਤੁਸੀਂ, ਇਹਦੇ ਨਾਲ ਟਕਰਾ ਗਈ ਆ ਗਈ। ਦੇਖੋ ਕਿੰਨੀ ਬੁਰੀ ਤਰ੍ਹਾਂ, ਫਿਰ ਵੀ ਬਚਤ ਰਹਿ ਗਈ, ਜਾਨੀ ਮਾਲੀ ਜਾਨੀ ਨੁਕਸਾਨ ਹੋਣੋਂ ਬਚ ਗਿਆ। ਤੇ ਮੇਰਾ ਭਰਾ ਕੋਸ਼ਿਸ਼ ਕਰਿਆ ਕਰੋ ਡਰਾਈਵ ਸਲੋ ਕਰੋ, ਕਿਉਂਕਿ ਆਪਣੇ ਪਿੱਛੇ ਆਪਣਾ ਪਰਿਵਾਰ ਆਪਾਂ ਨੂੰ ਉਡੀਕ ਰਿਹਾ ਹੈਗਾ। ਸੋ ਛੋਟੀਆਂ ਛੋਟੀਆਂ ਗਲਤੀਆਂ ਜਿਹੜੀਆਂ ਹੈਗੀਆਂ ਨੇ, ਉਹ ਵੱਡੇ ਵੱਡੇ ਜਿਹੜੇ ਹੈਗੇ ਨੇ ਕੰਮ ਕਰਵਾ ਦਿੰਦੀਆਂ ਨੇ। ਤੇ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਅਰਦਾਸ ਕਰਦੇ ਆ ਪ੍ਰਮਾਤਮਾ ਕਰੇ ਬਾਈਕ ਬਿਲਕੁਲ ਤੰਦਰੁਸਤ ਹੋਵੇ। ਹਾਲਾਂਕਿ ਦੇਖਣ ਨੂੰ ਕੋਈ ਪ੍ਰੋਬਲਮ ਲੱਗਦੀ ਨਹੀਂ ਸੀਗੀ। ਤੇ ਬਾਈ ਅੱਗੇ ਅਰਦਾਸ ਕਰਦਾ ਵੀ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਬਾਈ ਨੂੰ। ਤੇ ਡਰਾਈਵ ਸਲੋ ਜ਼ਰੂਰ ਕਰਿਆ ਕਰੋ ਭਰਾਵੋ। ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ।